ਜੀ ਵਾਹਿਗੁਰੂ ਜੀ ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ। ਸਾਡੇ ਚੈਨਲ ਤੇ ਤੁਹਾਡਾ ਸਵਾਗਤ ਹੈ ਜੀ। ਆਪਾਂ ਬਣਾ ਰਹੇ ਹਾਂ ਜੀ ਬੋਇਲ ਕੀਤੇ ਆਲੂਆਂ ਦੀ ਸਬਜ਼ੀ। ਤੇਲ ਆਪਾਂ ਨੇ ਗਰਮ ਰੱਖਿਆ। ਇੱਧਰ ਜੀ ਆਪਾਂ ਨੇ ਆਲੂ ਬੋਇਲ ਕਰਕੇ ਰੱਖੇ ਨੇ। ਇਹ ਆਪਾਂ ਨੇ ਜੀ ਕੱਟ ਕੇ ਨਮਕ ਹਲਦੀ ਪਾ ਕੇ ਬੋਇਲ ਕਰ ਲਏ ਸੀ। ਫਿਰ ਇਹਦਾ ਐਕਸਟਰਾ ਪਾਣੀ ਹੈ ਜਿਹੜਾ ਉਹ ਬਾਹਰ ਕੱਢਤਾ ਸੀ। ਚੰਗੀ ਤਰ੍ਹਾਂ ਆਪਾਂ ਨੇ ਮੈਸ਼ ਕਰਕੇ ਰੱਖ ਲਿਆ। ਇੱਧਰ ਆਪਣਾ ਤੇਲ ਵੀ ਗਰਮ ਹੋ ਚੁੱਕਿਆ। ਆਪਾਂ ਇਹਦੇ ਵਿੱਚ ਪਾ ਦਾਂਗੇ ਜੀ ਕੱਟੇ ਹੋਏ ਪਿਆਜ਼। ਸਬਜ਼ੀ ਆਪਣੀ ਥੋੜ੍ਹੀ ਹੋਈ ਹੈ ਜੀ, ਆਪਾਂ ਇੱਕ ਟਾਈਮ ਦੀ ਬਣਾਉਣੀ, ਇਸ ਕਰਕੇ ਪਿਆਜ਼ ਵੀ ਆਪਾਂ ਨੇ ਘੱਟੇ ਪਾਏ ਨੇ। ਹਾਂਜੀ, ਆਪਾਂ ਨੇ ਜੀ ਇੱਕ ਪਿਆਜ਼ ਕੱਟਿਆ ਸੀ। ਚੰਗੀ ਤਰ੍ਹਾਂ ਜੀ ਇਹਨਾਂ ਦਾ ਕਲਰ ਲਾਈਟ ਬਰਾਊਨ ਜਿਹਾ ਕਲਰ ਇਹਨਾਂ ਦਾ ਕਰ ਲਾਂਗੇ ਚੇਂਜ। ਹਾਂਜੀ, ਆਪਣੇ ਜਿਹੜੀਆਂ ਭੈਣ ਭਰਾ ਆਪਣੇ ਨਾਲ ਜੀ ਵੀਡੀਓ 'ਤੇ ਸੋਹਣੇ ਸੋਹਣੇ ਕਮੈਂਟ ਕਰਦੇ ਨੇ, ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਜੀ। ਜਿਨ੍ਹਾਂ ਨੇ ਜੇ ਪਹਿਲੀ ਵਾਰੀ ਅੱਜ ਆਪਣੀ ਵੀਡੀਓ ਦੇਖਣੀ ਹੈ, ਉਹ ਵੀ ਜੀ ਆਪਣੀ ਵੀਡੀਓ ਨੂੰ ਲਾਈਕ ਸ਼ੇਅਰ ਕਰਿਆ ਕਰੋ ਜੀ, ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰੋ ਜੀ। ਹਾਂਜੀ, ਜਿਹੜੇ ਆਪਣੇ ਨਾਲ ਜੁੜੇ ਹੋਏ ਨੇ ਜੀ, ਡੇਲੀ ਕਮੈਂਟ ਕਰਦੇ ਨੇ, ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਜੀ। ਪਰਮਾਤਮਾ ਸਾਰਿਆਂ ਨੂੰ ਤਰੱਕੀ ਬਖਸ਼ੇ, ਤੰਦਰੁਸਤੀ, ਚੜ੍ਹਦੀ ਕਲਾ ਬਖਸ਼ੇ, ਸਾਰਿਆਂ ਦੇ ਕੰਮ ਕਾਰ ਵਧੀਆ ਚੱਲਦੇ ਰਹਿਣ ਜੀ। ਆਪਾਂ ਜੀ ਪਿਆਜ਼ਾਂ ਦੇ ਨਾਲ ਹੀ ਪਾ ਲਾਂਗੇ ਜੀ ਕੜੀ ਪੱਤਾ, ਦੋ ਪਾ ਲਾਂਗੇ। ਕੜੀ ਪੱਤੇ ਆਪਣੇ ਸੁਕਾ ਕੇ ਰੱਖੇ ਹੋਏ ਨੇ। ਕਈ ਵਾਰ ਆਪਾਂ ਹਰੇ ਤਾਜ਼ੇ ਤੋੜ ਕੇ ਵੀ ਪਾ ਲੈਂਦੇ ਤੇ ਕਈ ਵਾਰ ਆਪਾਂ ਜਿਹੜੇ ਸੁਕਾ ਕੇ ਰੱਖੇ ਹੋਏ ਨੇ ਜੀ, ਆਪਾਂ ਉਹ ਵੀ ਪਾ ਲੈਂਦੇ। ਇਸ ਤਰ੍ਹਾਂ ਜੀ ਆਪਾਂ ਨੇ ਡੱਬੇ 'ਚ ਪਾ ਕੇ ਰੱਖੇ ਹੋਏ ਨੇ, ਬਿਲਕੁਲ ਸੁੱਕੇ ਹੋਏ ਨੇ। ਢੱਕਣ ਬੰਦ ਕਰਕੇ ਰੱਖਦੇ ਹਾਂ ਜੀ, ਬਿਲਕੁਲ ਵੀ ਸਲਾਬ ਨਹੀਂ ਹੁੰਦੀ। ਆਪਾਂ ਪਾ ਦਾਂਗੇ ਜੀ ਜਿਹੜੇ ਆਪਣੇ ਨਾਰਮਲ ਹੁੰਦੇ ਨੇ ਨਮਕ ਮਿਰਚ ਮਸਾਲੇ। ਨਾਲੇ ਜੀ ਆਪਾਂ ਪਾ ਦਾਂਗੇ ਥੋੜ੍ਹਾ ਜਿਹਾ ਪਾਣੀ। ਆਪਾਂ ਪਾਣੀ ਪਾ ਕੇ ਮਸਾਲੇ ਨੂੰ 1-2 ਮਿੰਟ ਲਈ ਪਕਾ ਲਾਂਗੇ। ਹਾਂਜੀ, ਆਪਣਾ ਮਸਾਲਾ ਆਪਾਂ ਨੇ ਪਕਾ ਲਿਆ। ਹੁਣ ਆਪਾਂ ਇਹਦੇ ਵਿੱਚ ਪਾ ਦਾਂਗੇ ਜੀ ਜਿਹੜੇ ਆਪਾਂ ਨੇ ਬੋਇਲ ਕੀਤੇ ਹੋਏ ਆਲੂ ਨੇ, ਉਹ ਆਪਾਂ ਜੀ ਵਿੱਚ ਪਾ ਦਾਂਗੇ। ਚੰਗੀ ਤਰ੍ਹਾਂ ਗਾੜ੍ਹੀ ਪਤਲੀ ਜੀ ਤੁਸੀਂ ਆਪਣੇ ਹਿਸਾਬ ਨਾਲ ਆਪਾਂ ਕਰ ਸਕਦੇ ਹਾਂ ਜੀ, ਆਪਾਂ ਨੇ ਕਿੰਨੀ ਕੁ ਗਾੜ੍ਹੀ ਪਤਲੀ ਰੱਖਣੀ ਹੈ ਸਬਜ਼ੀ।
ਕੁਛ ਸਬਜ਼ੀ ਆਪਣੇ ਪਈ ਸੀਗੀ ਜੀ, ਤੇ ਆਪਾਂ ਸੋਚਿਆ ਵੀ ਥੋੜ੍ਹੀ ਜਿਹੀ ਦਾਲ ਬਣਾ ਲਈਏ ਨਾਲ। ਆਹ ਮੌਸਮ ਦੇ ਵਿੱਚ ਜੀ ਬੋਇਲ ਕੀਤੇ ਹੋਏ ਆਲੂਆਂ ਦੀ ਸਬਜ਼ੀ ਬਹੁਤ ਵਧੀਆ ਟੇਸਟੀ ਲੱਗਦੀ ਹੈ। ਹਾਂਜੀ, ਥੋੜ੍ਹਾ ਜਿਹਾ ਪਾਣੀ ਆਪਾਂ ਨੇ ਹੋਰ ਪਾ ਲਿਆ, ਢੱਕ ਦਾਂਗੇ, ਢੱਕ ਕੇ ਪਕਾਵਾਂਗੇ। ਹਾਂਜੀ, ਥੋੜ੍ਹੇ ਜਿਹੇ ਆਲੂ ਬਚ ਗਏ, ਆਪਾਂ ਬਚਾ ਕੇ ਰੱਖ ਲਏ ਜੀ, ਹੁਣ ਆਪਾਂ ਹੋਰ ਕਿਸੇ ਵਿੱਚ ਪਾ ਦਾਂਗੇ, ਆਪਾਂ ਰੱਖ ਦਾਂਗੇ। ਇੱਧਰ ਆਪਣੀ ਸਬਜ਼ੀ ਵੀ ਬਣ ਰਹੀ ਹੈ, ਨਾਲ ਦੀ ਨਾਲ ਆਪਾਂ ਸਬਜ਼ੀ ਹੈ ਜੀ ਜਿਹੜੀ, ਇਹਨੂੰ ਆਪਾਂ ਚੈੱਕ ਕਰਦੇ ਰਹਾਂਗੇ। ਇਹਨੂੰ ਜ਼ਿਆਦਾ ਪਕਾਉਣ ਦੀ ਤਾਂ ਆਪਾਂ ਨੂੰ ਲੋੜ ਨਹੀਂ ਵੈਸੇ, ਕਿਉਂਕਿ ਆਲੂ ਆਪਣੇ ਪਹਿਲਾਂ ਹੀ ਬੋਇਲ ਕੀਤੇ ਹੋਏ ਨੇ। ਆਪਾਂ ਜੀ ਜ਼ਿਆਦਾ ਪਤਲੀ ਨਹੀਂ ਦਾਲ ਕੀਤੀ, ਥੋੜ੍ਹੀ ਜਿਹੀ ਰਸ ਮਿਸੀ ਜਿਹੀ ਰੱਖੀ। ਹੁਣ ਪਈ ਸੀਗੀ ਜੀ ਥੋੜ੍ਹੀ ਜਿਹੀ ਸਬਜ਼ੀ, ਤੇ ਸੋਚਿਆ ਵੀ ਨਾਲ ਥੋੜ੍ਹੀ ਜਿਹੀ ਦਾਲ ਬਣਾ ਲਈਏ। ਕੜਛੀ ਫੇਰ ਕੇ ਚੰਗੀ ਤਰ੍ਹਾਂ ਆਲੂਆਂ ਨੂੰ ਥੋੜ੍ਹਾ ਜਿਹਾ ਹੋਰ ਮੈਸ਼ ਕਰ ਦਾਂਗੇ। ਸਾਨੂੰ ਇਸ ਤਰ੍ਹਾਂ ਜੀ ਮੈਸ਼ ਕਰੇ ਹੋਏ ਆਲੂ ਹੀ ਪਸੰਦ ਨੇ। ਢੱਕ ਦਾਂਗੇ, ਢੱਕ ਕੇ 2 ਕੁ ਮਿੰਟ ਲਈ ਹੋਰ ਪਕਾ ਲਾਂਗੇ। ਹਾਂਜੀ, ਆਪਾਂ ਚੈੱਕ ਕਰਦੇ ਹਾਂ ਸਬਜ਼ੀ। ਸਬਜ਼ੀ ਜੀ ਆਪਣੀ ਬਣ ਕੇ ਬਿਲਕੁਲ ਤਿਆਰ ਆ, ਬਹੁਤ ਵਧੀਆ ਸਬਜ਼ੀ ਬਣੀ ਹੈ। ਹਾਂਜੀ, ਸਾਡੀ ਵੀਡੀਓ ਨੂੰ ਲਾਈਕ ਸ਼ੇਅਰ ਕਰੋ ਜੀ। ਆਪਾਂ ਨੂੰ ਗੈਸ ਕਰ ਦਾਂਗੇ ਬੰਦ। ਤੁਸੀਂ ਵੀ ਜ਼ਰੂਰ ਟਰਾਈ ਕਰਿਓ, ਇਸ ਤਰ੍ਹਾਂ ਬੋਇਲ ਕੀਤੇ ਆਲੂਆਂ ਦੀ ਬਣਾਇਓ ਸਬਜ਼ੀ। ਗਾੜੀ ਗਾੜੀ ਜੀ ਬਹੁਤ ਵਧੀਆ ਬਣੀ ਹੈ ਜੀ। ਗੈਸ ਕਰਤਾ ਆਪਾਂ ਨੇ ਬੰਦ। ਆਪਾਂ ਜੀ ਆਲੂਆਂ ਦੀ ਸਬਜ਼ੀ ਨੂੰ ਚੌਲਾਂ ਦੇ ਨਾਲ ਵੀ ਲੈ ਸਕਦੇ ਹਾਂ ਤੇ ਆਪਾਂ ਰੋਟੀ ਦੇ ਨਾਲ ਵੀ ਲੈ ਸਕਦੇ ਹਾਂ।